ਤਰਨ ਤਾਰਨ ਦੀ ਜਿਮਨੀ ਚੋਣਾਂ ਦੇ ਕਾਂਗਰਸੀ ਉਮੀਦਵਾਰ ਕਰਨਬੀਰ ਸਿੰਘ ਬੁਰਜ ਨੂੰ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵਿੱਚ ਉਮੀਦਵਾਰ ਨੂੰ ਨਮਸਕਾਰ ਹੋਏ ਅਤੇ ਇਹਨਾਂ ਨਾਲ ਕਾਂਗਰਸ ਪਾਰਟੀ ਦੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਹੋਰ ਕਾਂਗਰਸੀ ਆਹੁੰਦੇਦਾਰ ਹਾਜ਼ਰ ਹੋਏ। ਆਉਣ ਵਾਲੀਆਂ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਵਿੱਚ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਬਣੇਗੀ। ਹਲਕਾ ਡਾਕਟਰ ਲੱਖਵਿੰਦਰ ਸਿੰਘ ਬੰਡਾਲਾ। ਜੰਡਿਆਲਾ ਗੁਰੂ ਦੇ ਸਾਬਕਾ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਵੱਲੋਂ ਜੋ ਤਰਨ ਤਾਰਨ ਦੇ ਜਿਮਨੀ ਚੋਣਾਂ ਤੋਂ ਕਾਂਗਰਸੀ ਉਮੀਦਵਾਰ ਕਰਨਬੀਰ ਸਿੰਘ ਬੁਰਜ ਦੇ ਹੱਕ ਵਿੱਚ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਹੇਠ ਕਾਫੀ ਵੱਡਾ ਕਾਫਲਾ ਗੱਡੀਆਂ ਦਾ ਆਪਣੇ ਸਾਥੀਆਂ ਸਮੇਤ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਵਿਖੇ ਕਾਂਗਰਸੀ ਪਾਰਟੀ ਦੇ ਤਰਨ ਤਾਰਨ ਤੋਂ ਕਰਨਬੀਰ ਸਿੰਘ ਬੁਰਜ ਨੂੰ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਹੋਰ ਕਾਂਗਰਸੀ ਆਹੁੰਦੇਦਾਰ ਨੇ ਧੰਨ ਬਾਬਾ ਬੁੱਢਾ ਸਾਹਿਬ ਜੀ ਵਿਖੇ ਤਰਨ ਤਾਰਨ ਦੇ ਕਾਂਗਰਸੀ ਉਮੀਦਵਾਰ ਕਰਨਬੀਰ ਸਿੰਘ ਬੁਰਜ ਨਾਲ ਕਾਂਗਰਸੀ ਹਾਈਕਮਾਂਡ ਨਾਲ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਵਿਖੇ ਨਮਸਤਕ ਹੋਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਏ ਜ਼ਿਲ੍ਹਾ ਅੰਮ੍ਰਿਤਸਰ ਦੇ ਕੋਆਰਡੀਨੇਟਰ ਡਾਕਟਰ ਲਖਵਿੰਦਰ ਸਿੰਘ ਬੰਡਾਲਾ ਨੇ ਕਿਹਾ ਕਿ ਪੰਜਾਬ ਦੇ ਲੋਕ ਸਿਰਫ ਕਾਂਗਰਸ ਪਾਰਟੀ ਦੀ ਲੋਕ ਉਡੀਕ ਕਰ ਰਹੇ ਹਨ ਅਤੇ ਆਉਣ ਵਾਲੀਆਂ ਵਿਧਾਨ ਸਭਾ ਦੋ ਹਜ਼ਾਰ ਸਤਾਈ ਵਿੱਚ ਚੋਣਾਂ ਵਿੱਚ ਕਾਂਗਰਸ ਪਾਰਟੀ ਦੀ ਪੰਜਾਬ ਸਰਕਾਰ ਬਣੇਗੀ ਅਤੇ ਤਰਨ ਤਾਰਨ ਤੋਂ ਕਾਂਗਰਸੀ ਉਮੀਦਵਾਰ ਕਰਨਬੀਰ ਸਿੰਘ ਬੁਰਜ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਇਸ ਮੌਕੇ ਤੇ ਨਾਲ ਅੰਮ੍ਰਿਤਸਰ ਜ਼ਿਲ੍ਹਾ ਅੰਮ੍ਰਿਤਸਰ ਦੇ ਕੋਆਰਡੀਨੇਟਰ ਡਾਕਟਰ ਲਖਵਿੰਦਰ ਸਿੰਘ ਬੰਡਾਲਾ, ਕਾਂਗਰਸ ਪਾਰਟੀ ਦੇ ਆਗੂ ਰਾਜਵੰਤ ਸਿੰਘ ਸੰਧੂ ਰਾਏਪੁਰ, ਡਾਕਟਰ ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਹਲਕਾ ਬਾਬਾ ਬਕਾਲਾ, ਸਾਬਕਾ ਵਿਧਾਇਕ ਸੁਨੀਲ ਦੱਤੀ ਅੰਮ੍ਰਿਤਸਰ, ਕੁਲਵਿੰਦਰ ਸਿੰਘ ਗੈਰੀ ਮੰਡੀ, ਸਾਬਕਾ ਮੈਂਬਰ ਗੁਰਨਾਮ ਸਿੰਘ ਗਾਮਾ ਰਾਏਪੁਰ, ਨੰਬਰਦਾਰ ਸੁਖਦੇਵ ਸਿੰਘ ਮਿੰਟੂ ਠੱਠੀਆਂ, ਧਰਮਿੰਦਰ ਸਿੰਘ ਵੀਰ ਠੱਠੀਆਂ, ਚੇਅਰਮੈਨ ਹਰਜੀਤ ਸਿੰਘ ਬੰਡਾਲਾ, ਸਾਬਕਾ ਸਰਪੰਚ ਜਸਮੇਲ ਸਿੰਘ ਖੈਲਹੇਰਾ, ਸਾਬਕਾ ਸਰਪੰਚ ਰਾਜਵਿੰਦਰ ਸਿੰਘ ਰਾਜੂ ਬੰਡਾਲਾ, ਸਾਬਕਾ ਮੈਂਬਰ ਕੰਵਲਜੀਤ ਸਿੰਘ ਰਾਏਪੁਰ, ਕਸ਼ਮੀਰ ਸਿੰਘ ਰੇਲਵੇ ਰਾਏਪੁਰ, ਮੈਂਬਰ ਸੁਰਿੰਦਰ ਸਿੰਘ ਸੇਠ ਛਿੰਦਾ ਵਡਾਲਾ, ਜੌਹਲ ਸਿਮਰ ਚੀਦਾ ਤਲਵੰਡੀ ਡੋਗਰਾ, ਮੰਨੂ ਰਾਏਪੁਰ, ਜੋਗਿੰਦਰ ਸਿੰਘ ਪੋਲੂ ਰਾਏਪੁਰ, ਪ੍ਰਧਾਨ ਦਿਲਬਾਗ ਸਿੰਘ ਬਾਗਾ ਵਡਾਲਾ ਜੋਹਲ, ਸਰਪੰਚ ਪਰਮਜੀਤ ਸਿੰਘ ਪੰਮਾ ਨੰਗਲ ਗੁਰੂ, ਪ੍ਰਧਾਨ ਇੰਦਰ ਰਾਏਪੁਰ, ਸੰਦੀਪ ਸਿੰਘ ਬੰਟੀ ਰਾਏਪੁਰ, ਗੁਰਪ੍ਰੀਤ ਸਿੰਘ ਗੋਪੀ ਯੂਪੀ ਵਾਲੇ ਰਾਏਪੁਰ, ਸਿੰਘਕਦਰ ਸਿੰਘ ਰਾਏਪੁਰ, ਸੁਖਵਿੰਦਰ ਸਿੰਘ ਸੁੱਖਾ ਮਾਲੋਵਾਲ, ਸਰਵਣ ਸਿੰਘ ਖੁਜਾਲਾ ਹੋਰ ਆਦਿ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਆ ਗੱਡੀਆਂ ਕੁਛ ਕੁ ਨਾ ਝੰਡੇ ਨਹੀਂ ਲੱਗੇ।
ਇੱਥੋਂ ਰੋਕ ਕੇ ਇੱਧਰ ਲਾਈ।
ਨਹੀਂ ਪੂਰੀ ਆਉਂਦੀ ਓ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸੁਖਵਿੰਦਰ ਸਿੰਘ ਡੈਨੀ ਜਿੰਦਾਬਾਦ, ਸਰਦਾਰ ਸੁਖਵਿੰਦਰ ਸਿੰਘ ਡੈਨੀ ਜਿੰਦਾਬਾਦ।
ਉਹ ਆਪਣਾ ਕਾਫਲਾ ਅੱਜ ਅ, ਕੀਤਾ ਕਾਂਗਰਸ ਪਾਰਟੀ ਨੇ, ਰੈਲੀ ਕੱਢੀ ਜੀ, ਉਹ ਕਿਸ ਸੰਬੰਧ ਸਰ?
ਹਾਂਜੀ। ਉਹ ਇਸ ਤਰ੍ਹਾਂ ਜੀ, ਸਾਡੇ ਤਰਨ ਤਾਰਨ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਆ, ਕਰਨਬੀਰ ਸਿੰਘ ਬੁਰਜ ਜੋ ਕਿ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਔਰ ਹਾਈ ਕਮਾਂਡ ਨੇ ਔਰ ਸਾਡੀ ਪਾਰਟੀ ਨੇ ਇਹਨਾਂ ਨੂੰ ਆਪਣਾ ਉਮੀਦਵਾਰ ਐਲਾਨਿਆ- ਐਲਾਨਿਆ ਵਾ। ਉਸ ਮਸਲੇ ਦੇ ਵਿੱਚ ਸਰਦਾਰ ਸੁਖਵਿੰਦਰ ਸਿੰਘ ਡੈਨੀ ਜੀ, ਸਾਡੇ ਐਕਸ ਐਮਐਲਏ ਹਲਕਾ ਜੰਡਿਆਲਾ ਗੁਰੂ ਤੋਂ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਜੰਡਿਆਲਾ ਗੁਰੂ ਤੋਂ ਸਾਰੇ ਵਰਕਰ, ਅਹੁਦੇਦਾਰ, ਸਰਪੰਚ, ਪੰਚ ਸਾਹਿਬਾਨ ਉਹਨਾਂ ਦੀ ਰਹਿਨੁਮਾਈ ਹੇਠ ਇਕੱਠੇ ਹੋਏ ਆ ਮਾਨਾਂ ਵਾਲੇ। ਉੱਥੋਂ ਸਾਡਾ ਜਿਹੜਾ ਕਾਫਲਾ ਸੀ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਜੀ ਦੇ ਰਹਿਨੁਮਾਈ ਹੇਠ ਚੱਲਿਆ ਵਾ। ਅਸੀਂ ਬਾਬਾ ਬੁੱਢਾ ਸਾਹਿਬ ਵਿਖੇ ਆ ਕੇ ਨਮਸਤਕ ਹੋਏ ਆ ਔਰ ਕਰਨਬੀਰ ਸਿੰਘ ਬੁਰਜ ਨੂੰ ਨਾਲ ਲੈ ਕੇ ਉੱਥੇ ਹੀ ਮੱਥਾ ਟੇਕਿਆ ਤੇ ਬਾਬਾ ਜੀ ਦਾ ਆਸ਼ੀਰਵਾਦ ਲਿਆ ਵਾ ਕਿ ਸਾਡੀ ਜਿਹੜੀ ਇਹ ਪਾਰਟੀ ਆ, ਇਹਦੀ ਟਿਕਟ ਜਿਹੜੀ ਆ ਉਹਨੂੰ ਦਿੱਤੀ ਆ ਔਰ ਅਸੀਂ ਵੱਡੀ ਲੀਡ ਦੇ ਨਾਲ ਇਹ ਟਿਕਟ ਜਿੱਤਾਂਗੇ ਔਰ ਕਾਂਗਰਸ ਹਾਈ ਕਮਾਂਡ ਦੀ ਝੋਲੀ 'ਚ ਸੀਟ ਜਾ ਕੇ ਪਾਵਾਂਗੇ ਵੀ ਅਸੀਂ ਇਹ ਜਿਮਨੀ ਚੋਣ ਜਿੱਤ ਕੇ ਬਾਬਾ ਜੀ ਦਾ ਇਸ ਕਰਕੇ ਆਸ਼ੀਰਵਾਦ ਲਿਆ।
ਸਰ, ਦੋ ਹਜ਼ਾਰ ਸਤਾਈ ਆਉਣ ਵਾਲੀਆਂ ਚੋਣਾਂ ਵਿੱਚ ਕੀ ਉਹਦੇ ਬਾਰੇ ਕਹਿਣਾ ਚਾਹੁੰਦੇ ਹੋ ਕਾਂਗਰਸ ਪਾਰਟੀ ਦੇ?
ਦੇਖੋ ਜੀ, ਗੱਲ ਇਹ ਆ ਵੀ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਆ, ਸਾਡੇ ਲੋਕ ਜਿਹੜੇ ਆ, ਪੰਜਾਬੀ ਜਿਹੜੇ ਆ ਨਾ, ਇਹ ਭੋਲੇ ਭਾਲੇ ਲੋਕ ਉਹਨਾਂ ਦੀਆਂ ਸਬਜ਼ਬਾਜ਼ ਵਿੱਚ ਆ ਗਏ ਔਰ ਉਹਨਾਂ ਦੀਆਂ ਗੱਲਾਂ ਜਾਣ ਕੇ ਇਹਨਾਂ ਨੇ ਇਹ ਨਹੀਂ ਵੇਖਿਆ ਵੀ ਅੱਗੇ ਕੈਂਡੀਡੇਟ ਕੌਣ ਆ, ਧੜਾ ਧੜ ਉਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੇ ਪੰਜਾਬ ਦੇ ਵਿੱਚ ਉਹਦੀ ਆਮ ਆਦਮੀ ਪਾਰਟੀ ਸਰਕਾਰ ਬਣਾਤੀ ਆ। ਅੱਜ ਉਹੀ ਲੋਕ ਆਪਣੇ ਹੱਥਾਂ ਨੂੰ ਦੰਦੀਆਂ ਵੱਢ ਰਹੇ ਨੇ ਔਰ ਪਛਤਾ ਰਹੇ ਨੇ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਆ, ਕਿਉਂਕਿ ਇਸ ਵਕਤ ਪੰਜਾਬ ਦੇ ਵਿੱਚ ਕਤਲੇਆਮ, ਗੁੰਡਾਗਰਦੀ, ਬਲਾਤਕਾਰ, ਲੁੱਟ ਖੋਹਾਂ ਸ਼ਰੇਆਮ ਜਿਹੜੀਆਂ ਹੋ ਰਹੀਆਂ ਵਾ ਔਰ ਕਦੀ ਇੱਥੇ ਗੋਲੀ ਚੱਲ ਗਈ, ਕਦੀ ਉੱਥੇ ਚੱਲ ਗਈ, ਇਹ ਹਾਲਾਤ ਪੰਜਾਬ ਦੇ ਬਣੇ ਆ। ਕੋਈ ਵੀ ਵਰਗ ਇਸ ਵੇਲੇ ਇਹਨਾਂ ਤੋਂ ਖੁਸ਼ ਨਹੀਂ ਆ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਸ਼ਰੇਆਮ ਜਿਹੜੀ ਆ ਇਸ ਵੇਲੇ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕੀ ਜਾ ਰਹੀ ਆ ਔਰ ਉਹ ਜਿਹੜਾ ਇੰਨਾ ਕੁ ਪੰਜਾਬ ਦਾ ਬੇੜਾ ਗਰਕ ਹੋ ਗਿਆ ਕਿ ਇਸ ਸਰਕਾਰ ਦਾ ਕੋਈ ਕੰਟਰੋਲ ਨਹੀਂ। ਇਹੋ ਜਿਹੀ ਨਿਕੰਮੀ ਸਰਕਾਰ ਜਿਹੜੀ ਆ ਉਹ ਕਦੇ ਨਹੀਂ ਸੀ ਆਈ। ਹੁਣ ਪੰਜਾਬ ਦੇ ਲੋਕ ਇਹਨਾਂ ਨੂੰ ਚੱਲਦਾ ਕਰਨ ਵਾਸਤੇ ਦੋ ਹਜ਼ਾਰ ਸਤਾਈ ਦੀ ਉਡੀਕ ਕਰ ਰਹੇ ਨੇ ਔਰ ਉਹੀ ਲੋਕ ਜਿਨ੍ਹਾਂ ਨੇ ਇਹਨਾਂ ਨੂੰ ਬੜੇ ਆਪਣਾ ਅ, ਅੱਖਾਂ ਦੇ ਉੱਤੇ ਬਹਾ ਕੇ ਔਰ ਇਹਨਾਂ ਨੂੰ ਪੰਜਾਬ ਦੇ ਵਿੱਚ ਜਿਤਾਇਆ ਸੀ, ਉਹ ਲੋਕ ਸਮੇਂ ਦੀ ਉਡੀਕ ਕਰ ਰਹੇ ਆ। ਔਰ ਇਹ ਇਹ ਦੇਖ ਲਓ ਤੁਸੀਂ, ਇਹ ਸਮਾਂ ਆਉਣ ਦਿਓ, ਇਹਨਾਂ ਨੂੰ ਲੋਕਾਂ ਨੇ ਨਾ ਸ਼ਹਿਰਾਂ 'ਚ ਤੇ ਨਾ ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦੇਣਾ ਔਰ ਇਹ ਬੜੀ ਤਕੜੀ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਔਰ ਬੜੀ ਸ਼ਾਨ ਦੇ ਨਾਲ ਇੱਥੇ ਕਾਂਗਰਸ ਪਾਰਟੀ ਸਾਡੀ ਦੀ ਸਰਕਾਰ ਬਣਨੀ ਆ ਔਰ ਫਿਰ ਜਿਹੜਾ ਪੰਜਾਬ ਆ ਉਹ ਦੁਬਾਰਾ ਬੁਲੰਦੀਆਂ ਤੇ ਆਵੇਗਾ ਔਰ ਸਾਡਾ ਵਿਕਾਸ ਜਿਹੜਾ ਪੰਜਾਬ ਦਾ ਉਹ ਜਿਸ ਤਰ੍ਹਾਂ ਪਹਿਲਾਂ ਹੁੰਦਾ ਰਿਹਾ ਉਸ ਤਰ੍ਹਾਂ ਹੁਣ ਹੋਊਗਾ।